ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਵਿਰੋਧੀਆਂ ਨੂੰ ਘੇਰਿਆ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਚੋਣਾਂ ਦੌਰਾਨ ਕਿਸਾਨ ਪ੍ਰਦਰਸ਼ਨਾਂ ਨੂੰ ਪੰਜਾਬ ਸਰਕਾਰ ਸੂਬੇ ਦੇ ਅਸਲ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਵਰਤ ਰਹੀ ਹੈ, ਤਾਂ ਜੋ ਸਰਕਾਰ ਦੀਆਂ ਵੱਡੀਆਂ ਨਾਕਾਮੀਆਂ ਤੇ ਪਰਦਾ ਪਾਇਆ ਜਾ ਸਕੇ। ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੌਰਾਨ ਇਹ ਵੀ ਦੋਸ਼ ਲਾਇਆ ਕਿ ਇਹਨਾਂ ਪ੍ਰਦਰਸ਼ਨਾਂ ਦੇ ਨਾਲ ਸਮਾਜ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਨੀਲ ਜਾਖੜ ਨੇ ਦਾਅਵਾ ਕੀਤਾ ਹੈ ਕਿ ਪੰਜਾਬ ਦੇ ਵੱਡੇ ਮੁੱਦੇ ਚੋਣਾਂ 'ਚੋਂ ਗਾਇਬ ਨੇ। ਪੰਜਾਬ ਸਰਕਾਰ ਤੋਂ ਨਸ਼ਿਆਂ ਤੋਂ ਲੈ ਕੇ ਬੇਰੁਜ਼ਗਾਰੀ ਤੱਕ ਦੇ ਵੱਡੇ ਵੱਡੇ ਵਾਅਦਿਆਂ ਤੇ ਕਿਸਾਨਾਂ ਨਾਲ ਕੀਤੇ ਵਾਅਦਿਆਂ ਤੇ ਸਵਾਲ ਉਠਾਏ ਜਾਣੇ ਚਾਹੀਦੇ ਸਨ, ਪਰ ਭਾਜਪਾ ਉਮੀਦਵਾਰਾਂ ਦੇ ਕਿਸਾਨ ਵਿਰੋਧੀ ਧਰਨਿਆਂ ਕਾਰਨ ਪੰਜਾਬ ਸਰਕਾਰ ਸਵਾਲਾਂ ਦੇ ਘੇਰੇ ਵਿੱਚੋਂ ਬਚ ਕੇ ਨਿਕਲ ਗਈ। ਸੁਨੀਲ ਜਾਖੜ ਨੇ ਕਿਹਾ ਕਿ ਲੋਕਾਂ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੂੰ ਪੰਜਾਬ ਵਿੱਚ ਚੋਣ ਪ੍ਰਚਾਰ ਦੇ ਲਈ ਬੁਲਾਉਣ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਆਮ ਆਦਮੀ ਪਾਰਟੀ ਮੰਤਰੀ ਬਲਕਾਰ ਸਿੰਘ ਦੀ ਅਸ਼ਲੀਲ ਵੀਡੀਓ ਦਾ ਹਵਾਲਾ ਦਿੰਦਿਆਂ ਉਸ ਨੂੰ ਮੰਤਰੀ ਮੰਡਲ ਚੋਂ ਬਰਖਾਸਤ ਕਰਨ ਦੀ ਮੰਗ ਵੀ ਕੀਤੀ। ਸੁਨੀਲ ਜਾਖੜ ਨੇ ਕਿਹਾ ਕਿ ਜਦੋਂ ਪੰਜਾਬ ਸਰਕਾਰ ਨਸ਼ਿਆਂ ਦੇ ਮੁੱਦੇ ਤੇ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਤਾਂ ਕਾਂਗਰਸ ਨੇ ਇਸ ਨੂੰ ਜਵਾਬਦੇਹ ਨਹੀਂ ਠਹਿਰਾਇਆ, ਕਿਉਂਕਿ ਕਾਂਗਰਸ ਦੇ ਦੋ ਮੁੱਖ ਨੇਤਾਵਾਂ ਤੇ ਪਹਿਲਾਂ ਨਸ਼ਿਆਂ ਨਾਲ ਜੁੜੇ ਹੋਣ ਦੇ ਗੰਭੀਰ ਦੋਸ਼ ਲੱਗ ਚੁੱਕੇ ਨੇ।
ਸਤਿ ਸ਼੍ਰੀ ਅਕਾਲ। ਮੈਂ ਸ਼ਮਾ ਚਾਹੂੰਗਾ, 10-15 ਮਿੰਟ, 10 ਮਿੰਟ ਲੇਟ ਹੋ ਗਏ। ਇਲੈਕਸ਼ਨ ਦਾ ਮਾਹੌਲ ਹੈ, ਜਿਸ ਲਈ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਹੈ। ਸੱਤਵਾਂ ਤੇ ਲਾਸਟ ਫੇਜ਼ ਇਲੈਕਸ਼ਨ ਦਾ ਦੇਸ਼ ਦੇ ਅੰਦਰ 1 ਤਰੀਕ ਨੂੰ ਹੋਣ ਜਾ ਰਿਹਾ। ਫੇਜ਼ ਵੀ ਲਾਸਟ ਹੈ ਤੇ ਇਲੈਕਸ਼ਨ ਦਾ ਸਮਾਂ ਵੀ ਹੁਣ ਅਖੀਰ ਤੇ ਪਹੁੰਚਿਆ ਖੜਾ ਹੈ, ਪੱਕਿਆ ਖੜਾ ਹੈ ਚੁਣਾਵ ਦਾ ਮੈਦਾਨ। ਪਰ ਇਹ ਸਾਰੇ ਚੁਣਾਵੀ ਮੁਹਿੰਮ ਦੇ ਦੌਰਾਨ ਕਿਤੇ ਨਾ ਕਿਤੇ ਪੰਜਾਬ ਦੇ ਮੁੱਦੇ ਰੁਲ ਗਏ। ਪੰਜਾਬ ਦੇ ਜਿਹੜੇ ਅਸਲ ਮੁੱਦੇ ਹੈ, ਉਹਨਾਂ ਦੇ ਉੱਤੇ ਕੋਈ ਗੱਲ ਹੀ ਨਹੀਂ ਹੋਈ। ਉਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਲੋਕਾਂ ਦਾ ਧਿਆਨ ਫੋਕਸ ਕੀਤਾ ਜਾਵੇ। ਮੈਂ ਲੀਡਰਾਂ ਕੰਨੀ ਨਹੀਂ ਕਰਦਾ, ਕਿਉਂਕਿ ਲੀਡਰ ਤਾਂ ਆਪਣੀ ਗੱਲ ਰੱਖਣਗੇ। ਮੈਂ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਅੱਜ ਅਪੀਲ ਕਰਨ ਵਾਸਤੇ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਹੈ ਵੀ ਸਭ ਤੋਂ ਵੋਟ ਜਾਣ ਤੋਂ ਪਹਿਲਾਂ ਘੱਟੋ ਘੱਟ ਝਾਕੀ ਮਾਰ ਕੇ ਦੇਖਣ ਵੀ ਪੰਜਾਬ ਦੇ ਮੁੱਦੇ ਕਿਹੜੇ ਪੰਜਾਬ ਦੇ ਮੁੱਦੇ ਸੀਗੇ ਜਿਨ੍ਹਾਂ ਨੂੰ ਲੈ ਕੇ ਏਡਾ ਵੱਡਾ ਬਦਲਾਅ ਲਿਆਇਆ ਗਿਆ, ਤੇ ਕੀ ਉਹ ਮੁੱਦੇ ਐਡਰੈਸ ਹੋਏ, ਉਹਨਾਂ ਦਾ ਕੋਈ ਹੱਲ ਹੋਇਆ, ਜਾਂ ਹੁਣ ਉਹਨਾਂ ਮੁੱਦਿਆਂ ਦੇ ਉੱਤੇ ਕੋਈ ਪੈਰਵਾਈ ਹੋ ਰਹੀ ਹੈ, ਇਸ ਇਲੈਕਸ਼ਨ ਦੇ ਦੌਰਾਨ ਕੋਈ ਗੱਲ ਹੋ ਰਹੀ ਹੈ, ਕੌਣ ਆਦਮੀ ਹੈ ਜਿਹੜੇ ਇਹਨਾਂ ਮੁੱਦਿਆਂ ਨੂੰ ਅਗਰ ਜੇ ਹੱਲ ਨਹੀਂ ਹੋਏ ਤੇ ਉਹਨਾਂ ਨੂੰ ਕੌਣ ਹੱਲ ਕਰਨ ਦੀ ਖਮਤਾ ਰੱਖਦਾ ਹੈ, ਕਿਹਦੀ ਸੋਚ ਹੈ ਉਸ ਪਾਸੇ। ਉਹਨਾਂ ਮੁੱਦਿਆਂ ਤੇ ਮੈਂ ਤੁਹਾਡੇ ਰਾਹੀਂ ਧਿਆਨ ਖਿੱਚਣ ਵਾਸਤੇ ਆਇਆ ਸਾਂ।
2-3 ਦਿਨ ਪਹਿਲਾਂ ਪਟਿਆਲੇ ਰੈਲੀ ਹੋਈ ਸੀਗੀ, ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਉੱਥੇ ਆਏ ਸੀ। ਮੈਂ ਸਟੇਜ ਤੋਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਪੰਜਾਬ ਦੇ ਅੰਦਰ ਮੁੱਦੇ ਤਾਂ ਇੰਨੇ ਹੈ ਵੀ ਪੰਜਾਬ ਦੇ ਜਿੱਥੇ ਕਿਤੇ ਵੀ ਹੱਥ ਰੱਖੋਗੇ ਬਦਨ ਦੇ ਉੱਤੇ, ਉੱਥੇ ਟੀਸ ਨਹੀਂ ਮਿਲੂਗੀ, ਦਰਦ ਮਿਲੂਗਾ। ਪਰ ਦੋ ਮੁੱਦੇ ਜਿਹੜੇ, ਕਿਉਂਕਿ ਅੱਜ ਉਹਨਾਂ ਦੇ ਧਿਆਨ 'ਚ ਮੈਂ ਲੈ ਕੇ ਆਇਆ, ਇੱਕ ਤਾਂ ਪੰਜਾਬ ਦੀ ਨਸਲ ਬਚਾਓ, ਇੱਕ ਪੰਜਾਬ ਦੀ ਫਸਲ ਬਚਾਓ, ਕਿਉਂਕਿ ਪੰਜਾਬ ਦੇ ਅੰਦਰ ਜੋ ਲਾਅ ਐਂਡ ਆਰਡਰ ਸਿਚੁਏਸ਼ਨ ਉਹ ਅੱਜ ਸਾਰਿਆਂ ਨੂੰ ਪਤਾ ਹੈ, ਪਰ ਪੰਜਾਬ ਦੀ ਨਸਲ, ਪੰਜਾਬ ਦੀ ਫਸਲ, ਇਹਦੇ ਵਾਸਤੇ ਗੱਲ ਨਹੀਂ ਹੋ ਰਹੀ। ਜਿਨ੍ਹਾਂ ਵਾਅਦਿਆਂ ਨੂੰ ਲੈ ਕੇ ਲੋਕਾਂ ਨੇ ਐਡਾ ਵੱਡਾ ਭਰੋਸਾ, 92 ਸੀਟਾਂ ਇਹਨਾਂ ਨੂੰ ਦਿੱਤੀਆਂ ਆਮ ਆਦਮੀ ਪਾਰਟੀ ਨੂੰ, ਕਿ ਨਸ਼ੇ ਦਾ ਮੁੱਦਾ ਖਤਮ ਹੋਇਆ? ਸਭ ਗੱਲ ਨਹੀਂ ਹੋ ਰਹੀ, ਇਹਦੇ ਨਾਲ ਮੁੱਦਾ ਨਹੀਂ ਖਤਮ ਹੋਇਆ। ਅੱਜ ਵੀ ਉਸੇ ਤਰ੍ਹਾਂ ਹੀ ਨਸ਼ਾ ਪਿੰਡਾਂ ਦੇ ਅੰਦਰ ਵਿਕ ਰਿਹਾ, ਸ਼ਹਿਰਾਂ ਦੇ ਅੰਦਰ ਖੁੱਲ੍ਹੇਆਮ ਵਿਕ ਰਿਹਾ, ਪਰ ਉਹਦੇ ਤੇ ਸਾਰੇ ਇਲੈਕਸ਼ਨ ਦੇ ਦੌਰਾਨ ਕੋਈ ਗੱਲ ਨਹੀਂ ਹੋ ਰਹੀ, ਕਿਸੇ ਨੇ ਗੱਲ ਨਹੀਂ ਕੀਤੀ ਵੀ ਨਸ਼ੇ ਦਾ ਕੀ ਹੋ ਰਿਹਾ। ਭਗਵੰਤ ਮਾਨ ਜੀ, ਤੁਸੀਂ ਕੀ ਕੀਤਾ? ਸਵਾਲ ਪੁੱਛੇ ਜਾ ਰਹੇ ਬੀਜੇਪੀ ਦੇ ਕੈਂਡੀਡੇਟਸ ਨੂੰ ਇੱਕ ਕਿਸਾਨਾਂ ਦਾ ਰੂਪ ਦੇ ਕੇ ਕਿਸਾਨ ਸਵਾਲ ਪੁੱਛਣਾ ਹੈ, ਪਰ ਕੋਈ ਜਿਹੜੇ ਮੁੱਦੇ ਬੀਜੇਪੀ ਨੂੰ ਪੁੱਛੋ ਸਵਾਲ ਪੁੱਛਣੇ, ਪਰ ਮੁੱਦੇ ਜਿਹੜੇ ਹੈ ਕਿਸਾਨੀ ਦੇ ਮੁੱਦੇ ਹੈ, ਇਹਦੇ ਨਾਲ ਹੀ ਜੁੜੇ। ਨਸਲ ਦਾ ਮੁੱਦਾ ਹੈ ਡਰੱਗਸ ਦੇ ਨਾਲ, ਇੰਪਲੋਇਮੈਂਟ ਦੇ ਨਾਲ, ਅੱਜ ਜਿਹੜਾ ਇੱਥੋਂ ਪੰਜਾਬ ਤੋਂ ਬਾਹਰ ਪਲਾਇਨ ਹੋ ਰਿਹਾ ਉਹਨੂੰ ਲੈ ਕੇ, ਇਹਨਾਂ ਸਾਰਿਆਂ ਮੁੱਦਿਆਂ ਉੱਤੇ ਬਹਿਸ ਨਹੀਂ ਹੋ ਰਹੀ। ਕਿਸਾਨੀ ਮੁੱਦੇ ਨੂੰ ਲੈ ਕੇ ਪ੍ਰਦਰਸ਼ਨ ਹੋ ਰਹੇ ਹੈ, ਪਰ ਅੱਜ ਤਾਈਂ ਕਿਸੇ ਨੇ ਉਹਦੇ ਉੱਤੇ ਕੋਈ ਹੱਲ ਦੀ ਗੱਲ ਨਹੀਂ ਕੀਤੀ ਵੀ ਕੀ ਜਿਹੜਾ ਅਸੀਂ ਇਲਾਜ ਭਾਲ ਰਹੇ ਹਾਂ, ਜਿਹੜਾ ਇਲਾਜ ਕਹਿ ਰਹੇ ਹਾਂ, ਜਿਹੜੀ ਗਰੰਟੀ ਨੂੰ ਲੈ ਕੇ ਆ ਕਰ ਰਹੀ ਹੈ, ਕੀ ਉਹ ਗਰੰਟੀ ਹੀ ਇਲਾਜ ਹੈ? ਮੈਂ ਕੁਝ ਦਿਨ ਪਹਿਲਾਂ ਚੰਡੀਗੜ੍ਹ ਬੈਠ ਕੇ ਸਾਥੀਆਂ ਨਾਲ, ਪੱਤਰਕਾਰ ਸਾਥੀਆਂ ਨਾਲ ਗੱਲ ਕੀਤੀ ਸੀ। ਗੁਰਦਾਸ ਆਲਮ, ਉਹਨਾਂ ਦੀ ਕਵਿਤਾ ਪੜ੍ਹੀ ਸੀ, ਜਿਸ 'ਚ ਉਹਨਾਂ ਨੇ ਕਿਹਾ ਸੀਗਾ ਕਿ ਕਹਿੰਦਾ ਬਿਮਾਰੀ ਹੋਰ ਹੈ ਮੈਨੂੰ ਤੇ ਸਿਆਣੇ ਹੋਰ ਦੱਸਦੇ ਨੇ, ਪੰਡਤ ਕੁਝ ਹੋਰ ਦੱਸਦੇ ਨੇ, ਮੁਲਾਨੇ ਕੁਝ ਹੋਰ ਦੱਸਦੇ ਨੇ। ਸਰ, ਅੱਜ ਹਾਲ ਕੀ ਹੈ? ਜਿਸ ਤਰ੍ਹਾਂ ਸੁਪਰੀਮ ਕੋਰਟ ਨੇ ਇੱਕ ਆਯੁਰਵੇਦ ਦੇ ਨਾਂ ਤੇ ਜਿਹੜੇ ਵੇਚਦੇ ਆ, ਬਹੁਤ ਵੱਡੇ ਯੋਗੀ ਜਿਹੜੇ ਹੈ, ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਆ ਜਿਹੜੇ ਕੈਂਸਰ ਦਾ ਇਲਾਜ ਕਰਕੇ ਵੇਚ ਰਹੇ ਹੋ, ਇਹਦੇ ਤੇ ਤੁਹਾਡੇ ਤੇ ਕਾਰਵਾਈ ਹੋਊਗੀ, you are misleading the people, ਤੇ ਉੱਥੇ ਜਾ ਕੇ ਮਾਫੀ ਮੰਗਣੀ ਪਈ ਸੀ ਸਾਰਿਆਂ ਨੂੰ। ਉਸੇ ਤਰ੍ਹਾਂ ਹੀ ਮੈਂ ਸਮਝਦਾ ਵੀ ਅਣਜਾਣੇ ਦੇ ਅੰਦਰ ਜਾਂ ਪੋਲੀਟੀਕਲ ਪਾਰਟੀਆਂ ਦੇ ਧੱਕੇ ਚੜ੍ਹ ਕੇ ਜਿਹੜੇ ਅਖੌਤੀ ਲੀਡਰ ਹੈ, ਕਿਸਾਨਾਂ ਨੂੰ ਗਲਤ ਦਵਾਈ ਸੁਜੈਸਟ ਕਰ ਰਹੇ ਹੈ, ਮੁੱਦੇ ਤੇ ਨਹੀਂ ਗੱਲ ਕਰ ਰਹੇ, ਕਿਸਾਨੀ ਮੁੱਦਿਆਂ ਦੇ ਹੱਲ ਦੇ ਉੱਤੇ ਗੱਲ ਨਹੀਂ ਹੋ ਰਹੀ। ਸਭ ਅੱਜ ਜਿਸ ਤਰ੍ਹਾਂ ਬਦਲਾਅ ਜਦੋਂ ਲੈ ਕੇ ਆਏ ਸੀ, ਇਸ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਵੀ ਅਸੀਂ ਬੇਅਦਬੀ ਵਾਲਿਆਂ ਨੂੰ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕਰ ਦਿਆਂਗੇ। ਅੱਜ ਤੁਸੀਂ ਉਹਨਾਂ ਦੇ ਆਪਣੇ ਐਮਐਲਏ ਅੰਮ੍ਰਿਤਸਰ ਦੇ ਅੰਦਰ ਜਿਸ ਤਰ੍ਹਾਂ ਕੁੰਵਰ ਵਿਜੇ ਪ੍ਰਤਾਪ ਜੀ ਬੋਲ ਰਹੇ ਹੈ ਤੇ ਜਿਸ ਤਰ੍ਹਾਂ ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ, ਉਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਹੈ। ਰੁਜ਼ਗਾਰ ਦੀ ਗੱਲ ਹੋਈ, ਭਗਵੰਤ ਮਾਨ ਜੀ ਹਰੇਕ ਸਟੇਜ ਤੇ ਚੜ੍ਹ ਕੇ ਕੁਝ ਆਂਕੜੇ ਗਿਣਾ ਦਿੰਦੇ ਹੈ।
ਪਰ ਜਿਸ ਤਰ੍ਹਾਂ ਨੌਕਰੀਆਂ ਲੈਣ ਵਾਲੇ ਲੋਕਾਂ ਨੂੰ ਐਕਸਪਲੋਇਟ ਕੀਤਾ ਜਾ ਰਿਹਾ ਹੈ, ਉਹ ਇੱਕ ਬਹੁਤ ਹੀ ਸ਼ਰਮ ਦਾ ਮੁਕਾਮ ਹੈ ਸਰ। ਉਹਦੇ ਉੱਤੇ ਮੈਂ ਕੁਝ ਨਹੀਂ ਕਹਿਣਾ ਚਾਹੂੰਗਾ, ਇੰਨਾ ਹੀ ਕਹਿਣਾ ਚਾਹੂੰਗਾ, ਅਸੀਂ ਇੱਕ ਸਭਿਆ ਸਮਾਜ ਦੇ ਅੰਦਰ ਰਹਿੰਦੇ ਹਾਂ। ਹਰੇਕ ਬੰਦਾ ਚਾਹੇ ਗਰੀਬ ਤੋਂ ਗਰੀਬ ਹੈ, ਅਮੀਰ ਤੋਂ ਅਮੀਰ ਹੈ, ਇੱਜ਼ਤ ਹਰੇਕ ਦੀ ਪਿਆਰੀ ਹੈ। ਹਰੇਕ ਦੇ ਬੱਚੇ ਬੱਚੀਆਂ ਦੀ ਇੱਜ਼ਤ ਸਭ ਨੂੰ ਪਿਆਰੀ ਹੈ। ਮੇਰਾ ਦੋਸ਼ ਕਿਸੇ ਇੱਕ ਮੰਤਰੀ ਜਾਂ ਦੂਜੇ ਮੰਤਰੀ ਤੇ ਨਹੀਂ। ਮੇਰਾ ਸਵਾਲ ਭਗਵੰਤ ਮਾਨ ਜੀ ਨੂੰ ਹੈ, ਭਗਵੰਤ ਮਾਨ ਜੀ, ਤੁਸੀਂ ਇਸ ਪਾਰਟੀ ਦੇ ਮੁਖੀਆ ਹੋ, ਤੁਸੀਂ ਇਸ ਮੁੱਦੇ ਤੇ ਜ਼ਬਾਨ ਕਿਉਂ ਨਹੀਂ ਖੋਲੀ ਸਰ? ਜੇ ਤੁਸੀਂ ਅੱਖਾਂ ਮੀਚ ਲੀਆਂ ਤੇ ਇੱਕ ਜ਼ਿੰਮੇਵਾਰ ਕੌਣ ਹੈ ਪੰਜਾਬ ਦੀ ਇੱਜ਼ਤ ਦਾ? ਪੰਜਾਬੀ ਦਾ ਅਣਖੀ ਲੋਕ ਹੈ ਸਰ, ਉਸ ਅਣਖ ਤੇ ਪਹਿਰਾ ਕੌਣ ਦੇਊਗਾ? ਪਰ ਅਸੀਂ ਕਿਹਦੇ ਨਾਲ ਜਾ ਕੇ ਇਹ ਗੱਲ ਕਰੀਏ? ਕਿਉਂਕਿ ਛੋਟੇ ਮੀਆਂ ਤੋਂ ਛੋਟੇ ਮੀਆਂ, ਬੜੇ ਮੀਆਂ ਸੁਭਾਨ ਅੱਲਾਹ। ਭਗਵੰਤ ਮਾਨ ਜੀ ਤਾਂ ਅਜੇ ਆਪਣੇ ਮਿਨਿਸਟਰਾਂ ਨੂੰ ਨਹੀਂ ਸੰਭਾਲ ਸਕੇ, ਉੱਥੇ ਖੁਦ ਮੁੱਖ ਮੰਤਰੀ ਸੁਪਰੀਮੋ ਦੇ ਘਰੇ ਰੌਲਾ ਪਿਆ ਖੜਾ ਹੈ। ਚੀਫ ਮਿਨਿਸਟਰ ਦਿੱਲੀ ਦੇ ਅੰਦਰ ਘਰੇ ਦੇ ਅੰਦਰ ਇੱਕ ਮਹਿਲਾ ਦਾ ਅਪਮਾਨ ਜਦੋਂ ਹੋ ਰਿਹਾ ਹੈ। ਇਹ ਸਾਰੇ ਸਵਾਲ ਜਿਹੜੇ ਹੈ ਸਾਹਿਬ ਪੰਜਾਬ ਦੇ। ਤੇ ਇੱਥੇ ਜਦੋਂ ਮੈਂ ਜਲੰਧਰ, ਜੇ ਲੁਧਿਆਣਾ ਆਪਣੇ ਆਪ 'ਚ ਮੈਨਚੈਸਟਰ ਆਫ ਇੰਡੀਆ ਕਹਾਉਂਦਾ ਹੈ, ਮੈਂ ਸਮਝਦਾ ਜੋ ਉਹਨਾਂ ਦਾ ਲੁਧਿਆਣੇ ਦਾ ਸਥਾਨ ਹੈ, ਉਹ ਸਥਾਨ ਜਲੰਧਰ ਦਾ ਸਾਹਿਬ। ਜਲੰਧਰ ਚਾਹੇ ਟੂਲਸ ਮੈਨੂਫੈਕਚਰਿੰਗ ਹੈ, ਚਾਹੇ ਸਪੋਰਟਸ ਗੁੱਡ ਮੈਨੂਫੈਕਚਰਿੰਗ ਹੈ, ਸਮਾਲ ਸਕੇਲ ਇੰਡਸਟਰੀ ਦਾ ਹੈ, ਲੈਦਰ ਦਾ ਕੰਮ ਹੈ, ਇੱਥੇ ਰਬੜ ਦਾ ਕੰਮ ਹੈ, ਜੋ ਵੀ ਇੱਥੇ ਇੰਡਸਟਰੀ ਹੈ ਸਾਹਿਬ, ਉਹਦੀ ਕੌਣ ਬਾਂਹ ਪਕੜੂਗਾ ਸਾਹਿਬ? ਤੇ ਜਿੰਦੀ ਜਾਗਦੀ ਮਿਸਾਲ ਜਿਹਦੇ ਵਾਸਤੇ ਅੱਜ ਮੈਂ ਤੁਹਾਨੂੰ ਤਕਲੀਫ ਦਿੱਤੀ ਹੈ, ਘਾਵ ਤਾਜ਼ਾ ਹੈ, ਤਾਜ਼ਾ ਵੀ ਇੱਕ ਮਹੀਨੇ ਤਾਈਂ ਸ਼ੰਭੂ ਬਾਰਡਰ ਤੋਂ ਸ਼ੰਭੂ ਰੇਲਵੇ ਟਰੈਕ ਉੱਥੇ ਬੰਦ ਕਰ ਰੱਖੀਆਂ, ਗੱਡੀਆਂ ਪੰਜਾਬ ਦੀਆਂ ਪੂਰੇ ਇੱਕ ਮਹੀਨੇ ਬੰਦ ਰਹੀਆਂ। ਕਿਸੇ ਨੇ ਕੋਈ ਐਫਰਟ ਨਹੀਂ ਕੀਤਾ ਕਿ ਕਿਸਾਨਾਂ ਨਾਲ ਜਾ ਕੇ ਗੱਲ ਕਰਕੇ, ਜਿਹੜੇ ਵਕੀਲ ਬਣੇ ਹੋਏ ਸੀ ਕਿਸਾਨਾਂ ਦੇ, ਉਹਨਾਂ ਨੇ ਵੀ ਗੱਲ ਨਹੀਂ ਕੀਤੀ। ਜਦੋਂ ਬਾਹਰੋਂ ਮੰਤਰੀ ਆਏ, ਉਦੋਂ ਵਕੀਲ ਸਾਹਿਬ ਵਿਚਾਲੇ ਬੈਠੇ, ਫੈਸਲਾ ਹੋਣ ਲੱਗਿਆ, ਵਕੀਲ ਸਾਹਿਬ ਨੇ ਮਧਾਣੀ ਮਾਰਤੀ। ਤੇ ਵਕੀਲ ਸਾਹਿਬ ਅਗਰ ਇੰਨੇ ਮਜ਼ਬੂਤ ਵਕੀਲ ਸੀਗੇ ਭਗਵੰਤ ਮਾਨ ਜੀ, ਕੀ ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਜਾ ਕੇ ਕਿਸਾਨਾਂ ਨੇ ਆਪਣੇ ਜਿਹੜੇ ਮੁਵੱਕਲ ਸੀਗੇ, ਜਿਨ੍ਹਾਂ ਵਾਸਤੇ ਉਹ ਲੜਾਈ ਲੜ ਰਹੇ ਸੀ, ਉਹਨਾਂ ਨੂੰ ਕਹਿੰਦੇ ਵੀ ਆਪਾਂ ਬੀਜੇਪੀ ਦੇ ਖਿਲਾਫ ਮੁਹਿੰਮ ਚਲਾਈਏ, ਪਰ ਆਮ ਜਨਤਾ ਵਪਾਰੀ ਨੂੰ ਤਕਲੀਫ ਨਾ ਹੋਵੇ ਸਾਹਿਬ। ਕਿਹਨੇ ਇਹ ਗੱਲ ਕੀਤੀ? ਸੁਨੀਲ ਜਾਖੜ ਨੇ। ਚਾਹੇ ਮੇਰੇ ਪਾਰਟੀ ਦੇ ਕਈ ਸਾਥੀ ਮੇਰੇ ਨਾਲ ਨਾਰਾਜ਼ ਹੋ ਗਏ ਹੋਣੇ, ਮੈਂ ਕਿਹਾ ਵੀ ਤੁਸੀਂ ਕਿਸਾਨ ਸਾਥੀਓ, ਤੁਹਾਡਾ ਗੁੱਸਾ ਗਿਲਾ ਬੀਜੇਪੀ ਨਾਲ ਹੈ, ਤੁਸੀਂ ਸਾਡੀ ਮੁਖਾਲਫਤ ਕਰੋ, ਸਾਡੇ ਖਿਲਾਫ ਕੈਂਡੀਡੇਟ ਖੜੇ ਕਰ ਲਓ। ਜੇ ਤੁਹਾਡੇ ਨਹੀਂ ਕੈਂਡੀਡੇਟ ਖੜੇ ਕਰਨ ਦੀ ਜੀ ਕਿਸੇ ਦੂਜੀ ਪਾਰਟੀ ਦੀ ਮਦਦ ਕਰਦੇ ਹੋ, ਕਿਹੜਾ ਬੇਵਕੂਫ ਹੋਊਗਾ ਵੀ ਜਾ ਕੇ ਤੁਸੀਂ ਪੂਰੀ ਕਿਸਾਨੀ ਜੋੜ ਕੇ ਦੂਜੇ ਨਾਲ ਕਰਦੇ ਹੋ? ਸੁਨੀਲ ਜਾਖੜ ਨੇ ਕਿਹਾ। ਇਸ ਕਰਕੇ ਨਹੀਂ ਸੁਨੀਲ ਜਾਖੜ ਦੇ ਕਹੇ ਨਹੀਂ ਉੱਠੇ। ਜਦੋਂ ਮੈਂ ਕਿਹਾ ਵੀ ਤੁਸੀਂ ਜਵਾਬ ਦਿਓ, ਤੁਸੀਂ 23 ਤਰੀਕ ਨੂੰ ਰਾਜੇਵਾਲ ਸਾਹਿਬ ਅਨਾਉਂਸ ਕੀਤਾ, ਅਖਬਾਰਾਂ 'ਚ ਭਰੇ ਪਏ ਹੈ ਵੀ ਅਸੀਂ ਪੱਕਾ ਮੋਰਚਾ ਪੰਜਾਬ ਦੇ ਅੰਦਰ ਚੰਡੀਗੜ੍ਹ ਜਾ ਕੇ ਲਾਵਾਂਗੇ ਭਗਵੰਤ ਮਾਨ ਦੇ ਖਿਲਾਫ।
ਤੇ ਉਹ ਪੱਕਾ ਮੋਰਚਾ ਚੰਡੀਗੜ੍ਹ ਤੋਂ ਜਾਂਦਾ ਜਾਂਦਾ ਹੱਥ ਸ਼ੰਭੂ ਕਨੀ ਚਲਾਤਾ ਸਭ। ਉਹਦੇ ਬਾਅਦ ਉੱਥੇ ਉਹਨਾਂ ਨੇ ਬੰਦ ਕਰਤਾ ਤੇ ਜਦੋਂ ਮੈਂ ਕਿਹਾ ਇਹਦਾ ਜਵਾਬ ਮੰਗਿਆ, ਉਹ ਤੋਂ 3 ਦਿਨਾਂ ਬਾਅਦ ਉਤੋਂ ਧਰਨਾ ਉੱਠ ਗਿਆ। ਕਿਹਾ ਕਿ ਉਹ ਅਖੌਤੀ ਕਿਸਾਨ ਲੀਡਰਾਂ ਨੇ, ਉਹਨਾਂ ਨੇ ਕਿਹਾ ਜੀ ਸਾਨੂੰ ਟ੍ਰੇਡ ਯੂਨੀਅਨ, ਸੌਰੀ, ਇੰਡਸਟਰੀਲਿਸਟ ਦੇ ਉੱਥੋਂ ਕਈਆਂ ਦੇ ਵਪਾਰੀ ਸਾਥੀਆਂ ਦੇ ਸਾਨੂੰ ਚਿੱਠੀਆਂ ਆਈ, ਫੋਨ ਆਏ ਵੀ ਤੁਸੀਂ ਪਲੀਜ਼ ਆ ਰੇਲਵੇ ਨਾ ਰੋਕੋ। ਤੇ ਅਸੀਂ ਕਹਿੰਦੇ ਅੱਛਾ ਪਤਾ ਸਭ ਇੱਕ ਮਹੀਨੇ ਦਾ ਹੀ ਕਿਸੇ ਨੇ ਉਹਨਾਂ ਨੂੰ ਬਤਲਾਇਆ ਹੀ ਨਹੀਂ ਜਾ ਕੇ। ਮੈਂ ਆਹ ਸਾਰੀਆਂ ਗੱਲਾਂ ਇਸ ਕਰਕੇ ਰੱਖ ਰਿਹਾ ਸਭ, ਲੋਕਾਂ ਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ ਸਭ। ਕਿੰਨਾ ਨੁਕਸਾਨ ਹੋਇਆ ਹੈ, ਕਿੰਨਾ ਇੱਕ ਤੁਸੀਂ ਸਾਰੇ ਐਕਸਪੋਰਟ ਦਾ ਕੰਮ ਕਰਦੇ ਸਭ, ਇੱਥੇ ਬਹੁਤ ਸਾਰੇ ਐਕਸਪੋਰਟ ਹੈ, ਲੁਧਿਆਣੇ ਐਕਸਪੋਰਟ ਹੈ, ਕੰਟੇਨਰ ਮਿਲ ਨਹੀਂ ਰਹੇ ਸੀ। ਇੱਕ ਦਿਨ ਦੀ ਸ਼ਿਪਮੈਂਟ ਲੇਟ ਹੋ ਜੇ, ਐਲਸੀ ਕੈਂਸਲ ਹੋ ਜਾਂਦੀ ਹੈ ਸਰ, ਸਾਰੇ ਦਾ ਸਾਰਾ ਰਗੜਾ ਲੱਗ ਜਾਂਦਾ ਹੈ। ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਗਿਆ। ਕੌਣ ਭਰੂਗਾ? ਭਗਵੰਤ ਮਾਨ ਜੀ ਭਰਨਗੇ? ਨਹੀਂ ਸਰ, ਨੁਕਸਾਨ ਤਾਂ ਵਪਾਰੀ ਵਰਗ ਦਾ ਹੋ ਗਿਆ, ਪੰਜਾਬ ਦਾ ਹੋ ਗਿਆ। ਪਰ ਉਸ ਤੋਂ ਵੀ ਵੱਡਾ ਇੱਕ ਜਿਹੜਾ ਨੁਕਸਾਨ ਹੈ ਮੈਂ ਦੇਖ ਰਿਹਾ, ਉਹ ਨੁਕਸਾਨ ਹੈ ਸਾਹਿਬ, ਇੱਕ ਭਾਵਨਾ ਬਣ ਗਈ ਵੀ ਇਹ ਕਿਸਾਨ ਹੈ ਜਿਹੜੇ ਆ ਸਾਡੇ ਵਪਾਰ ਨੂੰ ਖਰਾਬ ਕਰੀ ਜਾਂਦੇ ਆ। ਇਹਦੇ ਉੱਤੇ ਮੋਹਰ ਲੱਗੀ ਬਰਨਾਲੇ ਦੇ ਅੰਦਰ ਜਾ ਕੇ, ਜਦੋਂ ਅਖੌਤੀ ਲੀਡਰਾਂ ਨੇ ਆਪਣੇ ਆਪ ਨੂੰ they assume this responsibility of conducting kangaroo court ਕਹਿ ਲਓ ਜਾਂ ਕੁਝ ਕੋਰਟ ਕਹਿ ਲਓ, ਉਹ ਫੈਸਲੇ ਕਰਵਾਉਣ ਲੱਗੇ। ਇੱਕ ਪੂਰਾ ਪੂਰਾ ਸ਼ਹਿਰ ਉਹਨਾਂ ਲੀਡਰਾਂ ਦੀ ਵਜ੍ਹਾ ਨਾਲ ਕਿਸਾਨ ਤੇ ਵਪਾਰੀ ਦਾ ਟਕਰਾਅ ਹੋ ਗਿਆ ਸਾਹਿਬ। ਕਿਸਾਨ ਬਦਨਾਮ, ਵਪਾਰੀ ਵਰਗ ਦੇ ਜਿੱਥੇ ਚਾਰ ਵਪਾਰੀ ਕਹਿੰਦਾ ਜੀ ਇਹਨਾਂ ਨੇ ਕਿਸਾਨਾਂ ਨੇ ਧੂੰਆਂ ਕਰ ਰੱਖਿਆ ਸਾਡੇ ਨਸਾਂ 'ਚ, ਰੋਜ਼ ਕੋਈ ਨਾ ਕੋਈ ਰੇਲਵੇ ਟਰੈਕ ਰੋਕ ਕੇ ਬੈਠਦੇ ਨੇ। ਕਿਸਾਨ ਨਹੀਂ ਰੋਕਦੇ ਸਾਹਿਬ। ਮੈਂ ਇਸੇ ਕਰਕੇ ਅੱਜ ਤੁਹਾਡੇ ਕੋਲ ਬੇਨਤੀ ਕਰਨਾ ਹੈ ਵੀ ਆਹ ਭ੍ਰਾਂਤੀ ਆਪਾਂ ਮਿਟਾਈਏ। ਆਹ ਜੋ ਕੁਝ ਹੋ ਰਿਹਾ ਹੈ ਕੋਈ ਕਿਸਾਨ ਨਹੀਂ ਕਰ ਰਿਹਾ। ਕਿਸਾਨ ਤੇ ਵਪਾਰੀ, ਮੇਰਾ ਮੰਨਣਾ ਸਾਹਿਬ, ਬੀਜੇਪੀ ਦਾ ਮੰਨਣਾ ਹੈ, ਦੋਨੋਂ ਇੱਕ ਹੀ ਗੱਡੀ ਦੇ ਦੋ ਪਹੀਏ ਹੈ। ਇੱਕ ਪੰਚਰ ਹੋ ਗਿਆ, ਇੱਕ ਨੂੰ ਆਪਾਂ ਡਾਂਗਾਂ ਨਾਲ ਕੁੱਟ-ਕੁੱਟ ਕੇ ਤੇ ਕਰਤਾ ਬਿਠਾਤਾ, ਗੱਡੀ ਨਹੀਂ ਚੱਲ ਸਕਦੀ। ਆਹ ਝਗੜਾ ਹੈ ਉਹ ਲੀਡਰਾਂ ਦਾ, ਅਖੌਤੀ ਲੀਡਰਾਂ ਦਾ, ਜਿਹਨੇ ਹਰੇ ਪਰਨੇ ਪਾ ਕੇ ਕਿਸਾਨ ਦਾ ਨੁਮਾਇੰਦਗੀ ਕਰਨ ਦਾ ਠੇਕਾ ਲੈ ਲਿਆ। ਉਹਨਾਂ ਦੀ ਦੁਕਾਨਾਂ ਚੱਲ ਰਹੀਆਂ ਇਸ ਤਰ੍ਹਾਂ। ਆ ਜਿਹੜਾ ਹੈ ਵੀ ਕਿਸਾਨਾਂ ਦੇ ਨਾਮ ਤੇ ਉਹਨਾਂ ਦੀ ਦੁਕਾਨ ਚੱਲ ਰਹੀ ਹੈ, ਉਹ ਸਮਝੌਤੇ ਕਰਾ ਰਹੇ ਹੈ। ਮੈਂ ਅਮਿਤ ਸ਼ਾਹ ਜੀ ਦੇ ਪ੍ਰੈਜ਼ੈਂਸ 'ਚ ਇੱਕ ਕੇਸ ਲੁਧਿਆਣੇ ਦਾ ਦੱਸਿਆ, ਉੱਥੇ 25 ਦਿਨ ਧਰਨਾ ਲਾ ਕੇ ਸ਼੍ਰੀਮਾਨ ਜੀ ਹੈ ਜੇ ਕੋਈ ਹਰੇ ਪਰਨੇ ਵਾਲਾ ਲੀਡਰ 6.5 ਕਰੋੜ ਰੁਪਏ ਦਾ ਉਸ ਵਪਾਰੀ ਦਾ ਰਗੜਾ ਲਗਾਇਆ ਸਾਹਿਬ, 6.5 ਕਰੋੜ ਦਾ, and they have legalized corruption. 4.5 crore ਰੁਪਏ ਦਾ ਚੈੱਕ ਗਿਆ, 2 ਕਰੋੜ ਰੁਪਏ ਕੈਸ਼ ਲਏ ਹੈ। ਸਰਕਾਰ ਵਿਚਾਲੇ ਮੀਡੀਏਟਰ ਬਣ ਕੇ ਆ ਫੈਸਲਾ ਹੋਇਆ। ਫਿਰ ਕੋਰਟਾਂ ਦੇ ਤਾਲੇ ਲਾ ਦਈਏ ਸਰ। ਅਗਰ ਕੰਗਰੂ ਕੋਰਟ ਹੀ ਚੱਲਣੀ ਹੈ ਵੀ ਕੋਈ ਵੀ ਬੰਦਾ ਹਰਾ ਪਰਨਾ ਪਾ ਕੇ ਧਰਨਾ ਲਾ ਕੇ ਜੇ ਇਸ ਤਰ੍ਹਾਂ ਕਰਨ ਲੱਗਿਆ ਸਾਹਿਬ। ਬਰਨਾਲੇ ਦੇ ਅੰਦਰ ਵੀ ਜੋ ਕੁਝ ਹੋਇਆ, ਬਰਨਾਲੇ ਦੇ ਅੰਦਰ ਇਮੀਗ੍ਰੇਸ਼ਨ ਦਾ ਫਰਾਡ ਹੈ ਸਾਹਿਬ। ਆ ਕੇਸ ਬਰਨਾਲਾ ਕਿਹਦਾ ਇਲਾਕਾ ਹੈ? ਸੁਨੀਲ ਜਾਖੜ ਤਾਂ ਨਹੀਂ ਰਿਪਰੈਜ਼ੈਂਟ ਕਰਦਾ। ਖੁਦ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਅੰਦਰ ਉਹਨਾਂ ਦੀ ਅੱਖ ਦੇ ਹੇਠਾਂ, ਨੱਕ ਦੇ ਹੇਠਾਂ ਉੱਥੇ ਇੱਕ ਝਗੜਾ ਹੈ, ਕਿਸੇ ਨੇ ਫਰਾਡ ਕੀਤਾ ਤਾਂ ਉੱਥੇ ਮੁੱਖ ਮੰਤਰੀ ਸਾਹਿਬ ਦਾ ਫਰਜ਼ ਬਣਦਾ ਸੀ ਵੀ ਉਹਨੂੰ ਫੜ ਕੇ ਕਾਰਵਾਈ ਕਰਾਓ। ਇੱਕ ਬੱਚਾ ਗਿਆ, ਹੁਣ ਤਾਂ ਪੰਜਾਬ ਦੇ ਅੰਦਰੋਂ ਹਵਾਈ ਜਹਾਜ਼ ਭਰ ਕੇ ਜਾਣ ਲੱਗੇ ਸਾਹਿਬ। ਤੁਸੀਂ ਦੇਖਿਆ ਸਾਊਥ ਅਮਰੀਕਾ ਦੇ ਅੰਦਰ ਨਿਕਰਾਗੁਆ, ਕੋਸਟਾਰਿਕਾ, ਜਹਾਜ਼ ਦੇ ਜਹਾਜ਼ ਭਰ ਕੇ ਜਾਂਦੇ ਜੀ। ਉੱਥੇ ਕਹਿ ਦਿੰਦੇ ਜੀ ਪੰਜਾਬੀ, ਇੰਨੇ ਪੰਜਾਬੀ ਪਕੜੇ ਗਏ ਸਾਹਿਬ। ਹਮੇਸ਼ਾ ਕੋਈ ਨਾ ਕੋਈ ਉਹਦਾ ਲਿੰਕ ਪੰਜਾਬ ਨਾਲ ਨਿਕਲਦਾ ਹੈ, ਕੋਈ ਨਾ ਕੋਈ। ਬੇਸਿਕਲੀ ਤਾਂ ਜਲੰਧਰ ਵਾਲੇ ਕੋਈ ਜਲੰਧਰ ਨੂੰ ਬਦਨਾਮ ਕਰਨ ਤੇ ਲੱਗੇ ਵੀ ਜਲੰਧਰ ਦਾ ਬੰਦਾ ਸੀਗਾ ਜੀ, ਕੋਈ ਇਮੀਗ੍ਰੇਸ਼ਨ ਏਜੰਟ ਸੀਗਾ। ਆਹ ਜ਼ਿੰਮੇਵਾਰੀ ਇਹਨਾਂ ਕਿਸਾਨ ਲੀਡਰਾਂ ਦੀ ਹੈ ਵੀ ਤੁਸੀਂ ਫੈਸਲੇ ਕਰਾਓਗੇ ਕਿ ਭਗਵੰਤ ਮਾਨ ਜੀ ਦੇ? Law and order system collapse ਹੋ ਗਿਆ ਸਾਹਿਬ। ਇਸ ਕਰਕੇ ਇਸ ਕਿਸਮ ਦੇ ਪੰਚਾਇਤੀ ਆਪਣੇ ਆਪ ਨੂੰ ਕਹਿੰਦੇ ਪੰਚਾਇਤੀ ਹੈ, ਪਰ ਉਹ ਤਾਂ ਇੱਕ ਬਲੈਕਮੇਲ ਹੋ ਰਿਹਾ ਸਾਹਿਬ। ਲੋਕਾਂ ਨੂੰ ਬਲੈਕਮੇਲ ਕਰਨ ਦਾ ਲਾਇਸੈਂਸ, ਆਹ ਲਾਇਸੈਂਸ ਦਿੱਤਾ ਭਗਵੰਤ ਮਾਨ ਜੀ ਨੇ। ਭਗਵੰਤ ਮਾਨ ਜੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ ਸਾਹਿਬ। ਉਹ ਜ਼ਿੰਮੇਵਾਰੀ ਜਿਹੜੀ ਪੰਜਾਬ ਦੇ ਲੋਕਾਂ ਨੇ ਦਿੱਤੀ ਸੀਗੀ, ਇਸ ਕਿਸਮ ਦੇ ਅਖੌਤੀ ਪੰਚਾਇਤ ਖੜੀਆਂ ਹੋ ਗਈਆਂ। ਉਹਨਾਂ ਨੇ ਐਡਮਿਨਿਸਟ੍ਰੇਸ਼ਨ ਸੰਭਾਲਣ ਦੀ ਬਜਾਏ ਉਹਨੂੰ ਕਿਕਲੀਆਂ ਗਾ ਰਹੇ ਹੈ, ਛੱਲੇ ਗਾ ਰਹੇ ਹੈ, ਪੰਜਾਬ ਨੂੰ ਝੱਲਾ ਬਣਾ ਰਹੇ ਹੈ, ਪਰ ਐਡਮਿਨਿਸਟ੍ਰੇਸ਼ਨ ਨਹੀਂ ਦੇ ਰਹੇ ਸਾਹਿਬ। ਮੈਂ ਪਿਛਲੇ ਇਸ ਇਲੈਕਸ਼ਨ ਦੇ ਦੌਰਾਨ ਜਿੱਥੇ ਜਿੱਥੇ ਗਿਆ, ਇੱਕੋ ਹੀ ਮੰਗ ਉੱਠ ਕੇ ਆਈ ਸਾਹਮਣੇ, ਸਾਡੇ ਤਾਂ ਜੀ ਮੋਦੀ ਜੀ ਦਾ ਪ੍ਰੋਗਰਾਮ ਨਹੀਂ ਬਣਦਾ ਤਾਂ ਯੋਗੀ ਜੀ ਨੂੰ ਲੈ ਕੇ ਆਓ, ਸਾਡੇ ਅਮਿਤ ਸ਼ਾਹ ਜੀ ਨੂੰ ਲੈ ਕੇ ਆਓ। ਅਮਿਤ ਸ਼ਾਹ ਜੀ ਇੱਕ ਫੋਨ ਉਹਨਾਂ ਕੀਤਾ ਇੱਕ ਪ੍ਰੋਗਰਾਮ, ਕਹਿੰਦਾ ਮੈਂ यूपी और वहां हमने वेस्ट बंगाल में अब की बार देखना क्या नतीजे आएंगे, मैं वहां काम कर रहा हूं, आप संभालो पंजाब को। ਕਿਉਂ ਮੰਗ ਆ ਰਹੀ ਹੈ ਸਾਹਿਬ? ਮੈਂ ਇਹ ਸਵਾਲ ਤੁਹਾਡੇ ਰਾਹੀਂ ਲੋਕਾਂ ਨੂੰ ਅਗਾਹ ਕਰਨਾ ਹੈ ਸਾਹਿਬ। ਅੱਜ ਦੇ ਦਿਨ ਯੋਗੀ ਜੀ ਜਾਂ ਮੋਦੀ ਜੀ ਜਾਂ ਅਮਿਤ ਸ਼ਾਹ ਜੀ, ਉਹ ਸਿਰਫ ਕੋਈ ਬੀਜੇਪੀ ਦੇ ਲੀਡਰ, ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਜਾਂ ਹੋਮ ਮਿਨਿਸਟਰ ਨਹੀਂ, ਉਹ ਇੱਕ ਸਿੰਬਲ ਬਣ ਗਏ ਸਾਹਿਬ ਲਾਅ ਐਂਡ ਆਰਡਰ ਦੇ, ਵੀ ਮਜ਼ਬੂਤ ਲੀਡਰਸ਼ਿਪ ਹੈ ਤੇ ਉਹਨਾਂ ਨੇ ਲਾਅ ਐਂਡ ਆਰਡਰ ਸਟੈਬਲਿਸ਼ ਕਰ ਦੇਣਾ, ਬਦਮਾਸ਼ ਆਦਮੀ, ਗੁੰਡਾਗਰਦੀ, ਇਹਨੂੰ ਨਕੇਲ ਪਾ ਦੇਣਗੇ। ਇਸ ਕਰਕੇ ਲੋਕ ਉਹਨਾਂ ਦੀ ਮੰਗ ਕਰ ਰਹੇ। ਆਹ ਜ਼ਿੰਮੇਵਾਰੀ ਤਾਂ ਭਗਵੰਤ ਮਾਨ ਜੀ ਸੀ। ਭਗਵੰਤ ਮਾਨ ਜੀ ਤਾਂ ਚੁੱਪ ਹੀ ਕਰਕੇ ਸਾਹਿਬ, ਬਿਲਕੁਲ ਇਹਨਾਂ ਨੇ ਇਹਦੇ ਤੇ ਗੱਲ ਹੀ ਨਹੀਂ ਕਰਦੇ। ਕੱਲ ਇਨਫੈਕਟ ਇਲਜ਼ਾਮ, ਚਲੋ ਉਹ ਤੁਸੀਂ ਸਵਾਲ ਪੁੱਛੋਗੇ ਨਾ ਤਾਂ ਮੈਂ ਦੇ ਦੂੰਗਾ। ਮੇਰਾ ਕੰਸਰਨ ਹੈ ਸਾਹਿਬ, ਇਸ ਸਾਰੇ ਪ੍ਰੋਸੈਸ ਦੇ ਅੰਦਰ ਦੋ ਆਊਟਕਮ ਜੋ ਕੁਝ ਨਿਕਲ ਕੇ ਆ ਰਹੀ ਹੈ। ਇੱਕ ਤਾਂ ਡਿਵੀਜ਼ਨ ਸ਼ਹਿਰੀ ਤੇ ਪੇਂਡੂ ਖੇਤਰ ਦੇ ਅੰਦਰ, ਦੂਸਰੀ ਡਿਵੀਜ਼ਨ ਕਿਸਾਨਾਂ ਦੇ ਤੇ ਵਪਾਰੀਆਂ ਦੇ ਅੰਦਰ, ਤੇ law and order administration has totally collapsed. ਕਹਿ ਰਹੇ ਸੀ ਕਰਪਸ਼ਨ ਖਤਮ ਕਰ ਦਿਆਂਗੇ, ਕਰਪਸ਼ਨ ਦਾ ਆਲਮ ਹੈ ਸਾਹਿਬ, ਕਰਪਸ਼ਨ ਖਤਮ ਨਹੀਂ ਹੋਈ, ਕਰਪਸ਼ਨ ਮਹਿੰਗੀ ਹੋ ਗਈ ਤੇ ਵਾਈਡ ਸਪਰੈਡ ਹੋ ਗਈ। ਜਿਹੜੇ ਕਹਿੰਦੇ ਸੀ ਵੀ ਮੈਂ ਇੱਕ ਨੰਬਰ ਦੇਵਾਂਗਾ ਤੁਹਾਨੂੰ, ਕਿਸੇ ਨੂੰ ਉੱਥੇ ਜਾਣ ਦੀ ਲੋੜ ਨਹੀਂ ਦਫ਼ਤਰ ਤੇ ਜ਼ਲੀਲ ਹੋਣ ਦੀ, ਉਹਦਾ ਨੰਬਰ ਸੀਗਾ 1076 if I'm right, 1076 ਤੇ ਕਰੋ, ਤੁਹਾਡੇ ਕੋਲ ਘਰੇ ਆ ਜਾਊਗਾ, ਤੁਹਾਡਾ ਕਰਵਾ ਦੂਗਾ ਸਾਹਿਬ। 15 ਲੱਖ ਛੋਟੇ ਕਿਸਾਨ ਇਸ ਗੱਲ ਦੇ ਗਵਾਹ ਹੈ ਸਾਹਿਬ, ਉਹਨਾਂ ਨੂੰ 6000 ਰੁਪਈਆ ਮਹੀਨਾ ਇਸ ਕਰਕੇ ਨਹੀਂ ਆ ਰਿਹਾ ਕਿ ਉਹਨਾਂ ਦੇ 176 ਨੇ ਅਜੇ ਤਾਈਂ ਉਹਨਾਂ ਦਾ KYC ਨਹੀਂ ਕਰਵਾ ਸਕੇ, ਨੋ your client. ਜਦੋਂ ਆਹ ਸਕੀਮ ਚਾਲੂ ਹੋਈ ਕਿਸਾਨ ਸੰਮਾਨ ਨਿਧੀ, ਜਿਹਦੇ ਤਹਿਤ 6000 ਰੁਪਇਆ ਕਿਸਾਨ ਦੇ ਖਾਤਿਆਂ 'ਚ ਆਣਾ ਸੀਗਾ, ਉਦੋਂ 23 ਲੱਖ ਕਿਸਾਨ ਪਰਿਵਾਰ ਇਹਦੇ 'ਚ ਰਜਿਸਟਰ ਹੋਏ, 23 ਲੱਖ। ਤੇ ਅਗਲੇ ਸਾਲ 19 ਵਾਲੇ ਸਾਲ ਦੇ ਅੰਦਰ, 19-20 ਵਾਲੇ ਸਾਲ ਦੇ ਅੰਦਰ 8.5 ਲੱਖ ਰਹਿ ਗਏ ਸਨ, ਕਿਉਂਕਿ ਉਦੋਂ ਸਰਕਾਰ ਨੇ ਕਿਹਾ ਵੀ ਜਿਹੜੇ ਲੋਕ ਸਰਕਾਰੀ ਨੌਕਰੀ 'ਚ ਹੈ ਉਹ ਅਵੇਲ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਸਰਕਾਰੀ ਪੈਨਸ਼ਨ ਮਿਲਦੀ ਹੈ ਉਹ ਅਵੇਲ ਨਹੀਂ ਕਰ ਸਕਦੇ, ਤੇ ਤੁਸੀਂ ਆਪਣਾ ਆਧਾਰ ਕਾਰਡ ਬੈਂਕ ਖਾਤੇ ਨਾਲ ਉਹ ਕਰਵਾ ਦਿਓ, ਅਟੈਚ ਕਰਵਾ ਦਿਓ। ਆ ਕਿੱਡਾ ਕੁ ਵੱਡਾ ਕੰਮ ਸੀਗਾ ਸਰ, ਭਗਵੰਤ ਮਾਨ ਜੀ ਨੇ ਨਹੀਂ ਕਰਾਇਆ। ਉਹਦਾ ਮੈਂ ਤੁਹਾਨੂੰ ਬੈਨੀਫਿਟ ਦੇਖੋ, ਉਹਦੀ ਰਿਪਰਕਸ਼ਨ ਕੀ ਹੈ। 14, 14.5, 15 ਲੱਖ ਦੇ ਕਰੀਬ ਪਰਿਵਾਰ ਹੈ ਸਾਹਿਬ ਜਿਨ੍ਹਾਂ ਨੂੰ 6000 ਰੁਪਇਆ ਮਹੀਨਾ ਨਹੀਂ ਆ ਰਿਹਾ। 6000 ਛੋਟਾ ਲੱਗਦਾ ਸਾਹਿਬ, ਅਗਰ 15 ਲੱਖ ਨਾਲ ਜ਼ਰਬ ਕਰਕੇ ਦੇਖੋ, 900 ਕਰੋੜ ਰੁਪਇਆ ਸਾਲ ਦਾ ਕਿਸਾਨ ਦੀ ਜੇਬ 'ਚ ਜਾਣਾ ਸੀਗਾ। ਉਹ ਜਿਹੜਾ ਕਿਸਾਨ ਦੀ, ਛੋਟੇ ਕਿਸਾਨ ਦੀ ਜੇਬ 'ਚ ਜਾਣਾ ਸੀ, ਉਹ ਇੱਥੇ ਆਣਾ ਸੀ, ਮੰਡੀਆਂ 'ਚ ਆਣਾ ਸੀ ਸਾਹਿਬ। ਨਹੀਂ ਆਇਆ ਕਿਉਂਕਿ ਭਗਵੰਤ ਮਾਨ ਜੀ ਛਪੜ ਕੇ ਬਹਿ ਗਏ, ਕਿਉਂਕਿ ਉਸ ਤੇ ਫੋਟੋ ਨਹੀਂ ਲੱਗ ਸਕਦੀ ਸੀ, ਨਾ ਕੇਜਰੀਵਾਲ ਜੀ ਦੀ ਲੱਗਣੀ ਸੀ, ਨਾ ਭਗਵੰਤ ਮਾਨ ਜੀ ਦੀ ਲੱਗਣੀ ਸੀ। ਤੇ ਕਾਂਗਰਸ ਪਾਰਟੀ ਨੇ ਐਜ਼ ਏ ਬਤੌਰ ਆਪੋਜੀਸ਼ਨ ਘੁਟਨੇ ਟੇਕ ਰੱਖੇ ਹੈ, ਉਹ ਬੋਲੇ ਹੀ ਨਹੀਂ। ਤੇ ਮੇਰਾ ਸਵਾਲ ਮੈਂ ਕਿਸਾਨ ਜਥੇਬੰਦੀਆਂ ਨੂੰ ਕੀਤਾ ਸੀ ਸਾਹਿਬ, ਚਲੋ ਤੁਸੀਂ ਸਾਨੂੰ ਮਾੜਾ ਕਹਿੰਦੇ ਹੋ, ਇਸ ਸਕੀਮ ਨੂੰ ਮਾੜਾ ਕਹਿੰਦੇ ਹੋ, 6000 ਰੁਪਏ ਕਿਸੇ ਕੋਲ ਨਾ ਆਵੇ। ਇੱਕ ਕਿਸਾਨ ਜਥੇਬੰਦੀ ਨੇ ਨਾ ਤਾਂ ਯਤਨ ਕੀਤਾ ਵੀ ਇਹਨਾਂ ਕਿਸਾਨਾਂ ਦੇ ਅਸੀਂ ਕਾਰਡ ਬਣਵਾ ਦਈਏ, ਨਾ ਕਿਸੇ ਦਿਨ ਭਗਵੰਤ ਮਾਨ ਜੀ ਦੇ ਘਰ ਦੇ ਬੂਹੇ ਧਰਨਾ ਲਾਣਾ ਤਾਂ ਦੂਰ ਦੀ ਗੱਲ, ਕੋਈ ਚਿੱਠੀ ਵੀ ਨਹੀਂ ਲਿਖੀ ਵੀ ਆ ਬਣਵਾ ਦਿਓ। ਸੋ ਆ ਜੋ ਕੁਝ ਇੱਕ ਬਵੰਡਰ ਪੈਦਾ ਕੀਤਾ ਜਾ ਰਿਹਾ ਨਾ, ਰੀਅਲ ਇਸ਼ੂਜ਼ ਜਿਹੜੇ ਹੈ ਉਹਨਾਂ ਨੂੰ ਲੁਕਾਉਣ ਵਾਸਤੇ ਆਪੋਜੀਸ਼ਨ ਆਪਣੇ ਕੰਮ 'ਚ ਫੇਲ ਹੋਈ ਹੈ। ਮੁੱਦੇ ਉਹੀ ਹੈ ਸਾਹਿਬ, ਮੁੱਦੇ ਹੈ ਡਰੱਗਸ। ਡਰੱਗਸ ਦੇ ਮੁੱਦੇ ਕਿਵੇਂ ਚੱਕਣਗੇ ਸਾਹਿਬ? ਪਹਿਲੀ ਗੱਲ ਤਾਂ ਭਗਵੰਤ ਮਾਨ ਜੀ ਖੰਘਣ ਨਹੀਂ ਦਿੰਦੇ ਉਹਨਾਂ ਨੂੰ। ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰੋ ਸਾਰੇ। ਹਾਂਜੀ ਮਹਾਰਾਜ, ਚਾਹੇ ਕਾਂਗਰਸ ਪ੍ਰੈਜ਼ੀਡੈਂਟ ਹੈ, ਚਾਹੇ ਦੂਜੇ ਲੀਡਰ ਹੈ, ਪੁਰਾਣੇ ਹੋਮ ਮਿਨਿਸਟਰ ਸਾਹਿਬ ਉਹ ਜੁੜੇ ਹੈ, ਉਹ ਸਾਰੇ ਉੱਥੇ ਗੋਡੀ ਟੇਕ ਦਿੰਦੇ। ਦੂਜੇ ਕਾਂਗਰਸ ਦੇ, ਮੈਂ ਤੁਹਾਡੇ ਰਾਹੀਂ ਸਾਥੀਆਂ ਨੂੰ, ਕਾਂਗਰਸ ਦੇ ਦੋ ਮੇਨ ਲੀਡਰ ਅੱਜ ਕੱਲ੍ਹ ਚੱਲ ਰਹੇ ਹੈ ਸਾਹਿਬ। ਇੱਕ ਇਲੈਕਸ਼ਨ ਲੜ ਨਹੀਂ ਰਹੇ, ਇੱਕ ਨੂੰ ਲੁਧਿਆਣਾ ਲੜਾ ਰਹੇ ਹੈ। ਬੈਠੇ ਦੋਨੋਂ ਲੁਧਿਆਣੇ ਹੈ ਕਿਉਂਕਿ ਉੱਥੇ ਪੈਸਾ ਪੂਸਾ ਬਹੁਤ ਹੈ। ਪਰ ਇੱਕ ਮਿੰਟ ਪਲੀਜ਼, ਪ੍ਰੋਬਲਮ ਕੀ ਹੈ? ਦੋਨੋਂ ਲੀਡਰਾਂ ਦੇ ਉੱਤੇ ਨਸ਼ੇ ਦੇ ਐਲੀਗੇਸ਼ਨ ਲੱਗੇ ਹੋਏ ਸਨ। ਉਹ ਕਿਵੇਂ ਨਸ਼ਾ ਖਤਮ ਕਰਾ ਦੇਣਗੇ? ਸੁਨੀਲ ਜਾਖੜ ਕਿਸੇ ਰੰਜਿਸ਼ ਦੀ ਭਾਵਨਾ ਨਾਲ ਨਹੀਂ ਕਹਿ ਰਿਹਾ। ਮੁੱਖ ਮੰਤਰੀ ਚੀਫ ਮਿਨਿਸਟਰ ਅਮਰਿੰਦਰ ਸਿੰਘ ਜੀ ਨੇ ਸੋਨੀਆ ਜੀ ਨੂੰ ਚਿੱਠੀ ਲਿਖੀ ਵੀ ਮੇਰਾ ਜਿਹੜਾ ਮਿਨਿਸਟਰ ਹੈ ਇਹਦੀ ਅਫੀਸ਼ੀਅਲ ਗੱਡੀ ਦੇ ਅੰਦਰੋਂ ਹੀਰੋਇਨ ਪਕੜੀ ਗਈ ਹੈ। ਦੂਜੇ ਪਾਸੇ ਦੂਜੇ ਜਿਹੜੇ ਕਾਂਗਰਸ ਪ੍ਰਧਾਨ ਹੈ, ਉਹਨਾਂ ਨੇ ਅਸੈਂਬਲੀ ਦੇ ਅੰਦਰ ਖੜ ਕੇ ਰੋ ਕੇ ਰੋ ਪਏ ਉਸ ਦਿਨ, ਕਹਿੰਦਾ ਮੇਰੇ ਬੱਚੇ ਛੋਟੇ ਹੈ, ਸੁਖਬੀਰ ਜੀ ਨੂੰ ਮੈਨੂੰ ਮਾਫ ਕਰੋ। ਮੈਂ ਉਦੋਂ ਮੈਨੂੰ ਇਸ ਕਿਸਮ ਦੀ, ਮੈਂ ਉਦੋਂ ਲੀਡਰ ਆਫ ਆਪੋਜੀਸ਼ਨ ਸੀਗਾ, ਮੈਂ ਕਿਹਾ ਜੀ ਨਿਆਇਕ ਜਾਂਚ ਕਰਵਾ ਦਿਓ, ਐ ਨਾ ਕਰੋ ਤੁਸੀਂ, ਕਿਸੇ ਦਾ ਕੈਰੀਅਰ ਖਰਾਬ ਨਾ ਕਰੋ। ਕਿਤੇ ਪੁੱਛੋ ਸੁਖਬੀਰ ਜੀ ਨੂੰ, ਅਫੀਸ਼ੀਅਲ ਰਿਕਾਰਡ ਕੱਢ ਕੇ ਦੇਖੋ, ਸੁਨੀਲ ਝੂਠ ਬੋਲਦਾ। ਤੁਸੀਂ ਅਮਰਿੰਦਰ ਸਿੰਘ ਜੀ ਚਿੱਠੀ ਕੱਢ ਕੇ ਦੇਖੋ। ਇਹਨਾਂ ਤੋਂ ਲੋਕ ਉਮੀਦ ਕਰਨਗੇ ਵੀ ਇਹ ਕੱਲ ਤਾਕਤ 'ਚ ਆ ਕੇ ਸਾਡਾ ਡਰੱਗਸ ਰੋਕ ਦੇਣਗੇ ਸਰ। ਇਹ ਇਕੱਠੇ ਹੈ ਦੋਨੋਂ, ਇੱਕੋ ਹੀ ਰੂਪ ਹੈ। ਖੁਦ ਅਗਰ ਕਿਸੇ ਨੂੰ ਕੋਈ ਸ਼ੱਕ ਹੁੰਦਾ, ਕੋਈ ਮਾੜਾ ਮੋਟਾ ਕਿਸੇ ਦਾ ਸ਼ੱਕ ਸੀ, ਨਹੀਂ ਜੀ ਸੁਨੀਲ ਤਾਂ ਐਵੇਂ ਕਰ ਰਿਹਾ। ਪਰਸੋਂ ਰਾਹੁਲ ਜੀ ਆਏ ਇੱਥੇ, ਆਉਣ ਤੋਂ ਪਹਿਲਾਂ ਵੋਟ ਪਾ ਕੇ ਆਏ ਸੀਗੇ ਦਿੱਲੀ। ਦੋਨੋਂ ਸੋਨੀਆ ਜੀ ਤੇ ਰਾਹੁਲ ਜੀ ਬਾਹਰ ਨਿਕਲ ਕੇ, ਉਹਨਾਂ ਦੋਨਾਂ ਦੀ ਫੋਟੋ ਆਈ ਹੈ, ਸਾਰੇ ਤੁਸੀਂ ਅਖਬਾਰਾਂ 'ਚ ਲਾਈ ਹੈ, ਐ ਕਰਕੇ ਦਿਖਾ ਰਹੇ ਸੀ। ਜਦੋਂ ਪੁੱਛਿਆ ਕਿਹਨੂੰ ਪਾ ਕੇ ਆਏ ਹੋ, ਕਹਿੰਦੇ ਕੇਜਰੀਵਾਲ ਸਾਹਿਬ ਨੂੰ, ਆਮ ਆਦਮੀ ਪਾਰਟੀ ਨੂੰ ਪਾ ਕੇ ਆਏ ਸਰ। ਫਿਰ ਸਾਨੂੰ ਬੇਵਕੂਫ ਕਿਉਂ ਬਣਾ ਰਹੇ ਹੋ ਪੰਜਾਬ ਦੇ ਅੰਦਰ? ਕਿਵੇਂ ਨਿਆਂ ਦਵਾਓਗੇ ਤੁਸੀਂ? ਮੈਂ ਇਸ ਕਰਕੇ ਆਖਰੀ ਗੱਲ ਆਏ ਕਹੂੰਗਾ, ਗੱਲਾਂ ਬਹੁਤ ਕਰਨ ਵਾਲੀਆਂ ਸਭ। ਜਦੋਂ ਮੈਂ ਕਿਹਾ ਸੀ ਵੀ ਹਰੇਕ ਥਾਂ ਦਰਦ ਹੈ ਕਿ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਇਸ ਕਾਂਗਰਸ ਤੋਂ ਨਿਆਂ ਭਾਲ ਰਹੇ ਸਨ। ਉਹਨਾਂ ਨੇ ਨਿਆਂ ਆਪਣੇ ਆਪ ਵਾਸਤੇ ਲੈਣਾ। ਕੱਲ ਭਗਵੰਤ ਮਾਨ ਜੀ ਗਿੱਦੜਬਾਹੇ ਗਏ, ਕਿਕਲੀਆਂ ਗਾਤੀਆਂ, ਸੁਖਬੀਰ ਬਾਦਲ ਦੇ ਖਿਲਾਫ ਬੋਲੇ, ਪਰ ਕਾਂਗਰਸ ਪ੍ਰਧਾਨ ਦੇ ਜਿਹੜੇ ਕਹਿੰਦੇ ਸੀ ਮੈਂ ਸਵੇਰੇ ਖੋਲ ਕੇ ਕਹਿੰਦਾ ਕੱਲ 3 ਦਿਨਾਂ ਬਾਅਦ ਫਿਰ ਚੁੱਪ ਕਰੇਗਾ ਨਾ, ਬੋਲੇ ਨਹੀਂ ਸਰ, ਕਿਉਂਕਿ ਖੜਗੇ ਸਾਹਿਬ ਦਾ ਫੋਨ ਆ ਗਿਆ ਵੀ ਆਪਾਂ ਇਕੱਠੇ ਆ, ਕਿਉਂ ਸਾਡੇ ਮਾਤੜ ਨੂੰ ਮਾਰੀ ਜਾਂਦੇ ਹੋ। ਉਹ ਲੋਕ ਬਲਕੌਰ ਸਿੰਘ ਨੂੰ ਨਿਆਂ ਦਿਆ ਦੇਣਗੇ ਸਾਹਿਬ, ਇਹ ਲੋਕ ਪੰਜਾਬ ਦਾ ਭਲਾ ਕਰ ਦੇਣਗੇ ਸਾਹਿਬ, ਇਹ ਲੋਕ ਸਾਡੀ ਇੱਜ਼ਤ ਬਚਾ ਦੇਣਗੇ। ਉਹਨਾਂ ਦੇ ਤਾਂ ਘਰੇ ਘੱਟੋ ਘੱਟ ਅੱਜ ਤੇ ਕਿਸੇ ਨੇ ਕੇਜਰੀਵਾਲ ਸਾਹਿਬ ਦਾ ਖੁਦ ਦਾ ਤਾਂ ਨਾਮ ਨਹੀਂ ਲਿਆ, ਉਹਨਾਂ ਦੇ ਪੀਏ ਦਾ ਨਾਮ ਆ ਰਿਹਾ। ਇਹਨਾਂ ਦੇ ਜਿਹੜੇ ਭਾਈਵਾਲ ਕਾਂਗਰਸ ਹੈ, ਉਹਨਾਂ ਦੇ ਚੀਫ ਮਿਨਿਸਟਰ ਦੇ ਚਾਹੇ ਥੋੜੇ ਟਾਈਮ ਰਹੇ, ਉਹਨਾਂ ਤੇ ਇਸ ਕਿਸਮ ਦੇ ਇਲਜ਼ਾਮ ਲੱਗੇ ਸਨ। ਕੌਣ ਸਾਡੀ ਇੱਜ਼ਤ, ਕੌਣ ਸਾਡੀ ਨਸਲ, ਕੌਣ ਸਾਡੀ ਫਸਲ ਬਚਾਊਗਾ? ਆਹ ਜਿਹੜੇ ਸਵਾਲ ਹੈ ਸਾਹਿਬ, ਇਹਨਾਂ ਨੂੰ ਕਿਸਾਨਾਂ ਦਾ ਰੂਪ ਦੇ ਕੇ ਸਾਡੇ 'ਚ ਨੁਕਸ ਕੱਢ ਕੇ ਕਰੀ ਜਾ ਰਹੇ ਆ, ਪਰ ਪੰਜਾਬ ਦੇ ਲੋਕਾਂ ਨੂੰ ਆਪਣੇ ਹਿੱਤਾਂ ਤੇ ਪਹਿਰਾ ਦੇਣਾ ਪਊਗਾ ਸਾਹਿਬ। ਪੰਜਾਬ ਸੋਚ ਕੇ ਦੇਖੇ ਵੀ ਅੱਜ ਪੰਜਾਬ ਨੂੰ ਇਸ ਨਸ਼ੇ ਦੇ ਗਰਕ ਚੋਂ ਕਿਹੜੀ ਪਾਰਟੀ ਕੱਢ ਸਕਦੀ ਹੈ, ਕੌਣ ਉੱਥੇ ਸਰਕਾਰ ਬਣਾਉਣੀ ਜਾ ਰਹੀ ਹੈ, ਕਿਉਂਕਿ ਜਿਸ ਹਾਲਾਤ 'ਚ ਪੰਜਾਬ ਪਹੁੰਚ ਗਿਆ, ਚਾਹੇ ਕਹਿਣ ਨੂੰ 3.5 3.75 ਲੱਖ ਕਰੋੜ ਕਹਿੰਦੇ ਸਾਹਿਬ, ਜੇ ਨਾਲ ਗਰੰਟੀਆਂ ਕੱਢ ਲਓਗੇ ਨਾ ਜਿਹੜਾ ਪੀਐਸਯੂ ਨੂੰ ਦੇ ਰੱਖੀ ਹੈ, 5.5 ਤੋਂ ਉੱਤੇ ਟੰਗਾ ਰੱਖਿਆ, 5.5 ਲੱਖ ਕਰੋੜ ਦਾ ਕਰਜ਼ਾ ਸਾਹਿਬ। ਜੇ ਇਸੇ ਤਰ੍ਹਾਂ ਹੀ ਕਨਫਰੰਟੇਸ਼ਨ ਦਾ ਐਟੀਟਿਊਡ ਰੱਖਿਆ, ਪੰਜਾਬ ਬਹੁਤ ਹਨੇਰੇ ਵਾਲੇ ਪਾਸੇ ਤੁਰਿਆ ਜਾਂਦਾ ਹੈ। ਮੈਂ ਤੁਹਾਡੇ ਰਾਹੀਂ ਅਪੀਲ ਕਰਨ ਆਇਆ ਸਾਥੀਆਂ ਨੂੰ, ਆਹ ਨਹੀਂ ਮੈਂ ਕਹਿਣ ਆਇਆ ਵੀ ਮੇਰੇ ਕਹਿਣ ਨਾਲ ਵੋਟਾਂ ਦੇ ਦਿਓ, ਪਰ ਇਹਨਾਂ ਮੁੱਦਿਆਂ ਤੇ ਗੌਰ ਕਰਿਓ ਸਾਹਿਬ, ਕਿਹਨਾਂ ਲੋਕਾਂ ਤੋਂ ਤੁਸੀਂ ਪੰਜਾਬ ਦੀ ਨਸਲ ਤੇ ਫਸਲ ਬਚਾਉਣ ਵਾਸਤੇ, ਪੰਜਾਬ ਦੇ ਉਜਵਲ ਭਵਿੱਖ ਵਾਸਤੇ, ਸਾਡੇ ਵਪਾਰ ਇਕੱਲੇ ਜਲੰਧਰ ਦਾ ਵਪਾਰ ਨਹੀਂ ਸਾਹਿਬ, ਪੰਜਾਬ ਦੇ ਅੰਦਰ ਜਦੋਂ ਤਾਈਂ ਇੰਡਸਟਰੀ ਨਹੀਂ ਆਉਂਦੀ ਸਾਹਿਬ, agriculture we have reached the plateau, ਇਸ ਤੋਂ ਉੱਤੇ ਨਹੀਂ ਜਾ ਸਕਦਾ। ਹੁਣ ਧਰਤੀ ਚੋਂ ਆਪਣਾ ਖੂਨ ਪਸੀਨਾ ਪਾ ਕੇ ਕੱਢੀ ਜਾਂਦੇ, ਬਾਕੀ ਹੁਣ ਧਰਤੀ 'ਚ ਕੋਈ ਆਰਗੈਨਿਕ ਮੈਟਰ ਨਹੀਂ ਰਿਹਾ, ਕੁਛ ਕੱਢਣ ਦਾ ਤੈਨੂੰ ਹੈ ਨਹੀਂ ਸਾਹਿਬ। ਕਿੰਨੀ ਹੈ ਗਰੰਟੀ ਦਵਾ ਲਓ ਸਾਹਿਬ, ਕਿੰਨੇ ਐਮਐਸਪੀ ਦਵਾ ਲਓ, ਨਹੀਂ ਛੋਟੇ ਕਿਸਾਨ ਦਾ ਕੋਈ ਮਜ਼ਦੂਰ ਦੀ ਗੱਲ ਨਹੀਂ ਕਰ ਰਿਹਾ ਸਾਹਿਬ। ਸੌਰੀ, ਮੈਂ ਇੱਕ ਮਿੰਟ ਫੇਰ ਲੂੰਗਾ ਸਾਹਿਬ।
ਕੀ ਐਮਐਸਪੀ ਦੀ ਗਰੰਟੀ ਨਾਲ ਜਿਹੜਾ ਮਜ਼ਦੂਰ ਬੈਠਾ ਸਾਹਿਬ, ਉਹ ਪਿੰਡ ਦੇ ਅੰਦਰ ਉਹਦਾ ਗੁਜ਼ਾਰਾ ਹੋ ਜਾਊਗਾ ਸਰ? ਉਹਨੂੰ ਫਰਕ ਪੈਂਦਾ ਹੈ ਵੀ ਕਿਸੇ ਸੁਨੀਲ ਦੇ ਕੋਲ ਖੇਤ ਹੈ ਤੇ ਉਹਨੂੰ ਐਮਐਸਪੀ ਮਿਲ ਗਈ, ਉਹਨੂੰ ਮਜ਼ਦੂਰੀ ਮਿਲ ਜੂਗੀ ਸਰ? ਨਹੀਂ ਮਿਲਦੀ ਸਰ। ਜੇ ਕੋਈ ਅਸਲ ਕਿਸਾਨ ਦੇ ਹਿਤੈਸ਼ੀ ਹੁੰਦੇ, ਮੈਂ ਕਹਿ ਰਿਹਾ, I may be going against my ਜੋ ਕੁਝ ਮੇਰਾ ਡੋਮੇਨ ਉਸ ਤੋਂ ਫਾਲਤੂ, ਮੈਂ ਸਮਝਦਾ it is not ਆ ਕੋਈ ਕਿਸੇ ਕੋਲ ਕੁਝ ਨਾ ਹੋਣਾ ਵੀ ਮੇਰੇ ਕੋਲ ਜ਼ਮੀਨ ਹੈ ਨਹੀਂ, ਇਸ ਕਰਕੇ ਮੈਨੂੰ 6000 ਰੁਪਏ ਨਹੀਂ ਮਿਲ ਰਹੇ, ਉਹਨਾਂ ਦਾ ਹੱਕ ਨਹੀਂ ਸਰ। ਕਿਸੇ ਨੇ ਗੱਲ ਚੱਕੀ? ਕੋਈ ਨਹੀਂ ਚੱਕਦਾ। ਮੈਂ ਕਹਿ ਰਿਹਾ ਵੀ ਜੇ ਵਾਕਈ ਕਿਸਾਨ ਤੇ ਪਿੰਡਾਂ ਦੇ ਹਿਤੈਸ਼ੀ ਹੁੰਦੇ ਤਾਂ ਕਹਿੰਦੇ ਜੀ ਜਿਹੜਾ ਤੁਸੀਂ ਕਿਸਾਨਾਂ ਨੂੰ ਦੇ ਰਹੇ ਹੋ, ਕਿਸਾਨ ਦੇ ਸਾਡੇ ਜਿਹੜੇ ਮਜ਼ਦੂਰ ਬੈਠੇ ਜਿਨ੍ਹਾਂ ਨੂੰ ਕੁਝ ਹੈ ਹੀ ਨਹੀਂ ਜ਼ਮੀਨ, ਉਹਨਾਂ ਨੂੰ ਵੀ ਦਿਓ। ਆਹ ਤਾਂ ਗੱਲ ਜੱਚਦੀ ਹੈ ਸਾਹਿਬ। ਤੁਸੀਂ ਲਾਲਾ ਲਾਲਾ ਕਰਕੇ ਅਸੀਂ ਵੜਨ ਨਹੀਂ ਦੇਣਾ ਪਿੰਡ 'ਚ, ਪਿੰਡ ਦੇ ਠੇਕੇਦਾਰੀ ਹੋ ਗਈ ਸਾਹਿਬ। ਪੁਰਾਣੇ ਟਾਈਮ 'ਚ ਮੈਂ ਦੇਖੀਆਂ ਸਭ ਜਗੀਰਦਾਰੀਆਂ, ਮੈਂ ਦੇਖੀਆਂ ਪਿੰਡ 'ਚ, ਸਰਦਾਰਾਂ ਨੂੰ ਪੁੱਛ ਲਓ, ਸਰਦਾਰ ਸਾਹਿਬ ਨੂੰ ਜਾਂ ਚੌਧਰੀਆਂ ਨੂੰ ਪੁੱਛ ਲਓ ਜੀ ਵੜਨਾ ਹੈ ਤਾਂ। ਇਹ ਨਹੀਂ ਹੋ ਸਕਦਾ ਸਾਹਿਬ। ਲੋਕਤੰਤਰ ਹੈ, ਗਰੀਬ ਦਾ ਵੀ ਓਨਾ ਹੀ ਵੋਟ ਹੈ। ਅਸੀਂ ਗਰੀਬ ਦੇ ਨਾਲ ਖੜੇ ਹਾਂ, ਅਸੀਂ ਕਿਸਾਨ ਦੇ ਨਾਲ ਖੜੇ ਹਾਂ, ਅਸੀਂ ਵਪਾਰੀ ਦੇ ਨਾਲ ਖੜੇ ਹਾਂ, ਅਸੀਂ ਸ਼ਹਿਰ ਦੇ ਨਾਲ ਖੜੇ ਹਾਂ, ਅਸੀਂ ਪੰਜਾਬ ਦੇ ਨਾਲ ਖੜੇ ਹਾਂ ਸਾਹਿਬ। ਪੰਜਾਬ ਬੀਜੇਪੀ, ਅਸੀਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ। ਇਹ ਸਿਰਫ ਆਪਣੀ ਜਾਨ ਬਚਾਉਣ, ਕੋਈ ਸੰਵਿਧਾਨ ਨਹੀਂ ਬਚਾ ਰਿਹਾ, ਆਪਣੀ ਜਾਨ ਬਚਾ ਰਿਹਾ।
Subscribe to One India channel and never miss an update.